ਮੈਂ ਨੀਟੂ ਸ਼ਟਰਾਂ ਵਾਲੇ ਨੂੰ ਕਿਹਾ, ਮੈਂ ਕਿਹਾ ਵੀ ਤੂੰ ਜ਼ੀਰੋ ਤਿੰਨ ਸੌ ਵਾਲਿਆਂ ਦਾ ਨੰਬਰ ਦੇ ਦੇ, ਇਟਲੀ ਵਾਲਿਆਂ ਦਾ ਨੰਬਰ ਦੇ ਦੇ, ਮੈਂ ਗੱਲ ਕਲੀਅਰ ਕਰਦਾ। ਮੈਂ ਸਿਰਫ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਸੀ, ਉਹ ਨਹੀਂ ਹੋਈ ਤਾਂ ਮੈਨੂੰ ਵੀਡੀਓ ਪਾਉਣੀ ਪੈ ਰਹੀ ਹੈ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਮੈਂ ਅਕਸਰ ਸ਼ਨੀਵਾਰ ਨੂੰ ਵੀਡੀਓ ਨਹੀਂ ਪਾਉਂਦਾ ਹੁੰਦਾ, ਮੈਂ ਇਹਨੂੰ ਇਹ ਤਾਂ ਪਾਉਣੀ ਪਈ ਹੈ। ਇੱਕ ਬਹੁਤ ਵੱਡਾ ਪੇਜ ਹੈ ਜੀ ਇਟਲੀ ਵਾਲਿਆਂ ਦਾ, ਮੈਂ ਉਹਨਾਂ ਦੀਆਂ ਵੀਡੀਓ ਵੀ ਸੁਣਦਾ, ਤਰੀਕੇ ਨਾਲ ਉਹ ਝਾੜ ਝੰਬ ਵੀ ਕਰਦੇ ਆ, ਲੱਗਦਾ ਭਈ ਐ ਸੱਚ ਬੋਲਦੇ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੋਣਾ ਇਸੇ ਚੈਨਲ ਤੇ ਇੱਕ ਬੰਦਾ ਝੂਠ ਬੋਲਦਾ ਬਹਿ ਕੇ, ਬਹੁਤ ਵੱਡਾ ਝੂਠ। ਉਹਦੇ ਬਾਰੇ ਮੈਂ ਗੱਲ ਕਰੂੰਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਆ ਭਾਈ ਸਾਹਿਬ ਆ ਕਮੈਂਟ ਪਾਉਂਦੇ ਆ, ਇਹ ਇਹਨਾਂ ਦੀ ਮੈਂ ਤਾਂ ਇਹਨਾਂ ਨੂੰ ਹਾਈਲਾਈਟ ਕਰਨ ਲਈ ਨਹੀਂ, ਮੈਂ ਇਹ ਤਾਂ ਪਾਉਣਾ ਵੀ ਜਿੰਨੇ ਵੀ ਮੇਰੇ ਖਿਲਾਫ ਬੋਲਣ ਵਾਲੇ ਆ ਇਹਦੇ ਨਾਲ ਜੁੜਨ, ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਰਲ ਕੇ ਲੜੋ ਮੇਰੇ ਨਾਲ। ਉਹ ਤੁਹਾਡੇ ਪਤੰਦਰਾਂ ਤੋਂ ਨਹੀਂ ਸਾਰਿਆਂ ਤੋਂ ਕੁਝ ਹੋਇਆ ਤੇ ਤੁਸੀਂ ਸਾਲੇ ਨਵੇਂ ਆ ਗਏ, ਰਲ ਜਾਓ ਸਾਰੇ। ਗਾਲਾਂ ਕੱਢਣੀਆਂ ਮੈਨੂੰ ਵੀ ਆਉਂਦੀਆਂ, ਪਰ ਬਹੁਤ ਹਲਕੀ ਫੁਲਕੀ ਤੁਹਾਨੂੰ ਹਜਮ ਹੋਣ ਵਾਲੀ ਸਾਲਿਓ ਮੈਂ ਕਹਿ ਰਿਹਾ, ਇਹ ਹਜਮ ਵੀ ਤੁਹਾਨੂੰ ਛੇਤੀ ਹੋ ਜਾਣੀ ਹੈ। ਤੇ ਆ ਜਾਓ ਗੱਲ ਕਰਦੇ ਆਂ ਭਈ ਇੱਕ ਗਾਣਾ ਜਿਹੜਾ ਬਹੁਤ ਦੇਰ ਪਹਿਲਾਂ ਗਾਇਆ ਸੀ ਦਿਲਜੀਤ ਦੋਸਾਂਝ ਨੇ। ਦੇਖੋ ਹੌਲੀ ਹੌਲੀ ਤਾਂ ਸੱਚ ਆਉਣਾ ਹੀ ਹੈ ਸਾਹਮਣੇ, ਭਲੇ ਸਦੀਆਂ 'ਚ ਕਿਸੇ ਨੇ ਬੋਲਿਆ ਨਹੀਂ ਸੱਚ, ਮੈਂ ਬੋਲਤਾ, ਮੈਂ ਨਾ ਹੁੰਦਾ ਕੋਈ ਹੋਰ ਬੋਲਦਾ, ਬੋਲਦਾ ਜ਼ਰੂਰ। ਉਹ ਗਾਣਾ ਲੱਕ ਅਠਾਈ ਦਾ ਰੌਲਾ ਪੈ ਰਿਹਾ, ਲੱਕ ਅਠਾਈ ਕੁੜੀ ਦਾ ਜਿਹੜਾ ਗਾਣਾ ਆ ਉਹ ਕਿਹਨੇ ਲਿਖਿਆ, ਕਿੱਦਾਂ ਲਿਖਿਆ, ਹੱਲੇ ਮੈਂ ਕਲੀਅਰ ਨਹੀਂ ਕਰਦਾ, ਤੁਸੀਂ ਥੱਲੇ ਕਮੈਂਟ ਪੜ੍ਹ ਲਓ ਉਹਦੇ, ਹੈਨਾ, ਕੀ ਕੀ ਚੱਲ ਰਿਹਾ। ਉਹ ਗਾਣਾ ਕਿਸੇ ਨੇ ਲਿਖਿਆ, ਬਚਨ ਬੇਦਿਲ ਸਾਹਿਬ ਦਾ ਨਾਂ ਆਇਆ। ਚਲੋ ਬਚਨ ਬੇਦਿਲ ਸਾਹਿਬ ਦੀ ਅਸੀਂ ਇੱਜ਼ਤ ਕਰਦੇ ਹਾਂ, ਬਹੁਤ ਕੁਝ ਸੁਣਿਆ, ਹੁਣ ਬੇਇੱਜ਼ਤੀ ਬਚਨ ਬੇਦਿਲ ਦੀ ਵੀ ਹੈ ਇੱਥੇ। ਭਈ ਇਹ ਬੰਦਾ ਕਹਿੰਦਾ ਮੇਰਾ ਲਿਖਿਆ, ਬਚਨ ਬੇਦਿਲ ਨੂੰ ਫੋਨ ਕਰ ਲਓ। ਇਸ ਬੰਦੇ ਦਾ ਗਾਣਾ ਇਹ ਨਹੀਂ ਲਿਖਿਆ, ਜਿਹਦਾ ਲਿਖਿਆ ਸੀ ਦੱਸ ਦੇਵਾਂਗੇ। ਇਹ ਵੀਡੀਓ ਛੋਟੀ ਆ। ਦੂਜੇ ਨੰਬਰ ਤੇ ਕਿਸੇ ਬੰਦੇ ਨੇ ਪਰਸੋਂ ਮੈਨੂੰ ਫੋਨ ਕਰਕੇ ਕਿਹਾ ਸੀ, ਮੇਰਾ ਬਹੁਤ ਕਲੋਜ਼ ਫਰੈਂਡ ਸੀ, ਗਾਲਾਂ ਕੱਢੀਆਂ ਵੀ ਹਿੰਦੀ ਚੈਨਲ ਹਿੰਦੀਆਂ ਬਾਰੇ ਨਾ ਬੋਲੀ, ਤੇ ਮੈਂ ਪੰਜਾਬੀ 'ਚ ਹਿੰਦੀ ਬਾਰੇ ਬੋਲਣਾ ਨਹੀਂ ਚਾਹੁੰਦਾ, ਹਿੰਦੀ ਚੈਨਲ ਖੋਲੂੰਗਾ, ਤੁਸੀਂ ਮੇਰੀ ਸਾਰੇ ਮਦਦ ਕਰਿਓ। ਉਹ ਪੈਸਿਆਂ ਲਈ ਵੀ ਖੋਲਣਾ ਮੈਂ, ਤੇ ਫਿਰ ਮੈਂ ਹਿੰਦੀ ਵਾਲਿਆਂ ਦੇ ਪਰਦੇ ਖੋਲਦਾ, ਇਹਨਾਂ ਦੀ ਪ੍ਰਧਾਨ ਮੰਤਰੀ ਨਾਲ ਦੁਸ਼ਮਣੀ ਪੈ ਜਾਣੀ ਜੇ ਮੈਂ ਸੱਚ ਬੋਲਣ ਲੱਗ ਪਿਆ ਹਿੰਦੀ ਵਾਲਿਆਂ ਬਾਰੇ। ਤੇ ਇਹ ਮੈਂ ਇਸ ਬੰਦੇ ਨੂੰ ਕ੍ਰੈਡਿਟ ਦਊਂਗਾ ਐਂਡ 'ਚ, ਇਸ ਬੰਦੇ ਕਰਕੇ ਮੈਂ ਹਿੰਦੀ ਖੋਲਣ ਲੱਗਾ। ਮੈਂ ਇਹ ਇਹ ਆਪਣਾ ਜੋ ਕਰਨਾ, ਮੇਰਾ ਦੋਸਤ ਹੈ, ਪਹਿਲਾਂ ਦੋਸਤਾਂ ਨੇ ਬਹੁਤ ਕੁਝ ਮੇਰਾ ਵਿਗਾੜਿਆ ਤੇ ਉਹ ਕਰਕੇ ਦੇਖ ਲਵੇ। ਇਦਾਂ ਦੇ ਦੋਸਤਾਂ ਤੇ ਹੀ ਮੈਂ ਇੱਕ ਲਿਖਿਆ ਸੀ ਵੀ ज़िंदगी अब रिश्तों और दोस्तों की फिराक में नहीं रहती, मेरी औकात आजकल औकात में नहीं रहती, नशे में भी आंखें जिसे हर वक्त ढूंढती थी, अब तो होश में भी वो दिमाग में नहीं रहती। ਇਹ ਪੰਜਾਬੀ 'ਚ ਵੀ ਸ਼ੇਰ ਸੇਮ ਹੋ ਸਕਦਾ, ਮੈਂ ਸਿਰਫ ਸਵਾਦ ਹਿੰਦੀ 'ਚ ਤਾਂ ਬੋਲਿਆ, ਇਹ ਬੰਦੇ ਨੂੰ ਸਮਝ ਆ ਜਾਏ, ਇਹਨੂੰ ਮੈਂ ਭੇਜੂੰਗਾ। ਵੀਡੀਓ ਛੋਟੀ ਹੈ, ਇਹ ਮਸਲਾ ਆਪਾਂ ਸੋਮਵਾਰ ਜਾਂ ਚੱਕਾਂਗੇ ਅੱਗੇ, ਇਹ ਜ਼ਰੂਰੀ ਵੀ ਹੈ ਤਾਂ ਕਿ ਬਚਨ ਬੇਦਿਲ ਦੀ ਬੇਇੱਜ਼ਤੀ ਨਾ ਹੋਵੇ। ਜਿਹੜੇ ਕਹਿੰਦੇ ਸਿਰ ਪੈਰ ਹੁੰਦਾ ਨਹੀਂ ਮੇਰੀ ਗੱਲ ਦਾ, ਉਹਨਾਂ ਨੂੰ ਦੱਸ ਦੇਵਾਂ ਕਿ ਗੱਲਾਂ ਦੇ ਸਿਰ ਪੈਰ ਨਹੀਂ ਹੁੰਦੇ, ਗੱਲਾਂ ਦੇ ਵਿੱਚ ਲਫ਼ਜ਼ ਹੁੰਦੇ ਆ ਮਾਮਾ। ਪਹਿਲਾਂ ਇਹ ਬੋਲਣਾ ਸਿੱਖ ਲਓ ਤੇ ਭਾਈ ਬੱਗ ਬਣਾ ਕੇ ਆਓ, ਝੁੰਡ ਬਣਾ ਕੇ, ਝੁੰਡ ਬਣਾ ਕੇ ਆਓ, ਝੁੰਡ। ਇਕੱਲਿਆਂ ਤਾਂ ਤੁਹਾਡੇ ਕੁਝ ਨਹੀਂ ਹੋਣਾ। ਬਾਹਰਲਿਆਂ ਦੀ ਸਪੋਰਟ ਹੈ, ਮਿਹਰਬਾਨੀ, ਸ਼ੁਕਰੀਆ ਸਭ ਦੀ ਸਪੋਰਟ ਕਰਨ ਵਾਲਿਆਂ ਦੀ ਬਹੁਤ ਮਿਹਰਬਾਨੀ, thank you ਜੀ।